Wazak chekou

বাড়ি তো ন নেন্সি সরসর স্টেপস ন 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

ਉਹ ਇੱਦਾਂ ਕੀ ਹੋ ਰਿਹਾ ਹੈ ਉਹ ਆਹ ਮੂੰਹ ਫੜ ਬੰਸ ਸੁਣਤਾ ਅਨੰਦ ਬਜਨ ਅਨੰਦ ਲੰਬੂ ਦਰਨ ਸੁੰਦਰਨ ਉਹ ਈ ਟਾਈ ਹੋਰ ਸਪੈਸ਼ਲ ਖਾਣ ਦੀ ਚੀਜ਼ ਆਹ ਗੰਤ ਖਾਤ ਹੋ ਵੀ ਦਾਰਿਚ ਜੀ ਜੀ ਜੀ

এই কুল খেতে হয় কুল খেলি না এসব